ਜ਼ਿਆਦਾ ਜਾਣੇ ਬੰਦੇ ਨਹੀਂ ਲਿਜਾ ਸਕਦੇ ਹਨਾ, ਕਿਉਂਕਿ ਉੱਥੋਂ ਬੰਦੇ ਅਸੀਂ ਰੈਸਕਿਊ ਕਰਕੇ ਲੈ ਕੇ ਵੀ ਆਉਣੇ ਸੀ। ਉੱਥੇ ਪਾਣੀ ਪੱਧਰ ਵੱਧ ਰਿਹਾ ਸੀਗਾ ਤੇ ਪ੍ਰਸ਼ਾਸਨ ਕਹਿੰਦਾ ਹੁਣ ਰਾਸ਼ਨ ਛੱਡੋ, ਬੰਦੇ ਲੈ ਕੱਢ ਕੇ ਲਿਆਓ, ਪਾਣੀ ਵਧਣਾ ਦੋ ਢਾਈ ਫੁੱਟ ਦੇ ਲਗਭਗ। ਉਹ ਤੋਂ ਪਹਿਲਾਂ ਹੀ ਮਹਾਰਾਜ ਦਾ ਸਰੂਪ ਉਸੇ ਪਿੰਡ ਚੋਂ ਕੱਢ ਕੇ ਲੈ ਕੇ ਆਏ। ਭਾਜੀ ਅਸੀਂ ਜਾ ਰਹੇ ਹਾਂ, ਜਾ ਕੇ ਰਾਸ਼ਨ ਵੀ ਗੁਲਾਬ ਸਿੱਧੂ ਨੇ ਵੰਡਿਆ, ਮੈਂ ਸਾਰੀਆਂ ਵੀਡੀਓ ਵਿੱਚ ਲਾਵਾਂਗੇ ਹੁਣ। ਗੁਲਾਬ ਸਿੱਧੂ ਨੇ ਰਾਸ਼ਨ ਵੰਡਿਆ ਉੱਥੇ, ਕਹਿੰਦੇ ਰਾਸ਼ਨ ਹੈ ਨਹੀਂ, ਆਪ ਵੰਡਦਾ ਵੀਡੀਓ ਦਿਖਾ ਲਾਂਗੇ, ਵੀਡੀਓ ਲਾਇਓ, ਤੁਹਾਡੀ ਟੀਮ ਲਾਊਗੀ। ਦੂਜੀ ਗੱਲ ਇੱਕ, ਫਿਰ ਉੱਥੇ ਜਿਹੜਾ ਕਹਿੰਦੇ, ਜਿਹੜਾ ਬੰਦਾ ਇੱਕ ਕਹਿੰਦਾ ਨਾ ਮੈਂ ਰੋਂਦਾ ਵੀ ਮੇਰਾ ਰਾਸ਼ਨ ਸਾਡਾ ਭੁੱਖੇ ਮਰ ਗਏ, ਉਹਨੂੰ ਕਿਵੇਂ ਪਤਾ ਬੰਦੇ ਭੁੱਖੇ ਅੰਦਰ? ਦੋ ਦਿਨ ਤੋਂ ਅਸੀਂ ਉੱਥੇ ਕੰਮ ਕਰ ਰਹੇ ਹਾਂ, ਇੱਕ ਵੀ ਬੰਦਾ ਉੱਥੇ ਪਿੰਡਾਂ 'ਚ ਸਰਵੇ ਕਰਾ ਕੇ ਦੇਖ ਲੈ, ਜੇ ਬੰਦਾ ਕੋਈ ਕਹਿ ਰਿਹਾ ਵੀ ਇਹ ਸੰਸਥਾ ਨੇ ਕੀ ਕੰਮ ਕੀਤਾ। ਘਰ ਘਰ ਭਾਜੀ ਰਾਸ਼ਨ ਪਹੁੰਚਾਇਆ, ਉੱਥੇ ਕੋਈ ਪਹਿਲਾਂ ਪਹੁੰਚਿਆ ਨਹੀਂ, ਜੋ ਉੱਥੇ ਹਾਲਾਤ ਬਣੇ ਸੀਗੇ ਤੇ ਜੋ ਆਪਾਂ ਉੱਥੇ ਸਾਰਿਆਂ ਨੇ ਜਿੰਦ ਜਾਨ ਲਾਈ। ਜਗਰੂਪ ਇੱਥੇ ਖੜਾ, ਮੈਂ ਕਿਹਾ ਇਸ ਮੁੰਡੇ ਨੇ ਇੰਨੀ ਮਿਹਨਤ ਕੀਤੀ, ਜਦੋਂ ਦੀ ਅਸੀਂ ਸਵੇਰ ਦੀ ਭਾਜੀ ਵੀਡੀਓ ਦੇਖੀ ਸਾਡੀ ਸਾਡੀ ਟੀਮ ਨੇ, ਸਾਡਾ ਤਾਂ ਮਨ ਹੀ ਡੋਲ ਗਿਆ ਯਾਰ।
ਕਿਸ਼ਤੀਆਂ ਦੇ ਵਿੱਚ ਮਨਜੋਤ ਸਿੰਘ ਤਲਵੰਡੀ ਹੁਣੀ ਦੱਸਦੇ ਵੀ ਜਾ ਹੁੰਦਾ, ਉਹਨਾਂ ਬੰਦਿਆਂ ਨੂੰ ਕਿੱਦਾਂ ਕਿ ਲੋਕ ਭੁੱਖੇ ਬੈਠੇ ਆ।
ਫੇਰ ਇੱਕ ਮੈਂ ਤੁਹਾਨੂੰ ਹੋਰ ਦੱਸਦਾ ਭਾਜੀ, ਜਿਹੜੇ ਬੰਦੇ ਨੂੰ ਅਸੀਂ ਕਿਸ਼ਤੀ ਤੇ ਚੜਾ ਲਈਏ ਉਹ ਤਾਂ ਠੀਕ ਹੈ, ਜਿਹੜੇ ਬੰਦੇ ਨੂੰ ਲਾ ਦਈਏ ਉਹ ਨਹੀਂ, ਪੱਤਰਕਾਰ ਨੂੰ ਚੜਾਇਆ ਨਹੀਂ ਕਿਸ਼ਤੀ 'ਚ, ਗੱਲ ਆ ਆ ਰੌਲਾ।
ਹੂੰ
ਜਿਹੜੇ ਵਿੱਚ ਦੋ ਕੁ ਜਣੇ ਹੋਰ ਬੈਠੇ ਬੋਲਦੇ
ਅਸਲ ਵਿੱਚ ਉਹ ਉਹ ਮੇਰੀ ਮੇਰੀ ਗੱਲ ਹੋਰ ਇੱਥੇ ਲੋਕਾਂ ਨਾਲ ਵੀ ਹੋਈ ਹੈ, ਉਹ ਗੱਲ ਕਰਦੇ ਆ ਕਿ ਜਿਹੜੇ ਪੱਤਰਕਾਰ ਸਾਹਿਬ ਸਨ ਉਹ ਗੁਲਾਬ ਸਿੱਧੂ ਦੇ ਵਿੱਚ ਇੰਟਰਵਿਊ ਕਰਨਾ ਚਾਹੁੰਦੇ ਸੀ।
ਫਿਰ ਭਾਜੀ ਆ ਵੇਖੋ, ਆ
ਕਰਨਾ ਚਾਹੁੰਦੇ ਸੀ।
ਅਸਲ ਵਿੱਚ ਮੇਨ
ਆ ਉਹ ਜਿਹੜੇ ਬੰਦੇ ਵਿ- ਵਿਰੋਧ ਕਰਨ ਦੇ ਰਾਸ਼ਨ ਦੀ ਵੰਡ ਕੇ, ਆ ਉਹ ਬੰਦੇ ਆ ਸਾਰੇ।
ਆਹ ਦੇਖੋ, ਇਹ ਲਾਊਗਾ ਜਗਰੂਪ, ਆ ਜਗਰੂਪ ਦੀ ਬੋਰਡ ਦੇ ਵਿੱਚ ਜਾ ਕੇ ਮੁੜ ਕੇ ਭਾਜੀ ਭੋਲੇ ਨੇ ਇਹ ਗੱਲ ਕਹੀ ਵੀ ਬਾਈ ਜੀ ਤੁਸੀਂ ਪੈਕਿੰਗ ਕਰ ਲਓ,
ਸਾਰਾ ਰਾਸ਼ਨ ਕਾਲਾ
ਹੂੰ
ਤੁਹਾਡਾ ਰਾਸ਼ਨ ਅਸੀਂ ਪਹੁੰਚਾਉਣਾ।
ਆ ਸਾਰਾ ਕਾਲਾ ਪੈਕਿੰਗ ਰਾਸ਼ਨ
ਫੋਨ ਅੱਗੇ ਕਰਿਓ।
ਉਸ ਤੋਂ ਬਾਅਦ
ਉਹਨਾਂ ਦਾ ਵੰਡ
ਸਾਡੀ ਬੋਟ 'ਚ ਵੀ ਗਏ ਭਾਜੀ।
ਆ ਕਾਲੇ ਪੈਕਿੰਗ ਦਾ ਰਾਸ਼ਨ ਉਹਨਾਂ ਦੀ ਨਾ, ਆ ਕਾਲਾ ਪੈਕਿੰਗ, ਇਹ ਵੀਡੀਓ ਲਾਵਾਂਗੇ, ਆ ਕਾਲਾ ਪੈਕਿੰਗ ਦਾ ਰਾਸ਼ਨ ਵੰਡ ਰਹੇ ਆ। ਆਹ ਉਹ ਬੰਦੇ ਜਿਹੜੇ ਵਿਰੋਧ ਕਰ ਰਹੇ ਆ ਨਾਲ ਖੜੇ ਆ। ਆ ਜਗਰੂਪ ਜਾ ਕੇ ਕਰਕੇ ਰਾਸ਼ਨ ਵੰਡ ਕੇ ਸਾਡੇ ਬੰਦੇ ਆਏ ਆ।
ਭਾਜੀ ਅਸੀਂ ਨਾਲ ਵੰਡ ਕੇ ਵੀ ਆਏ, ਜਦੋਂ ਅਸੀਂ ਵੰਡਣ ਦੇ ਸੀ ਸਾਨੂੰ ਵੀ ਭੁੱਖ ਲੱਗੀ, ਅਸੀਂ ਕਾਲੇ ਲਿਫਾਫੇ 'ਚ ਛਕਿਆ ਵੀ, ਸਾਡੇ ਕੋਲ ਬਕਾਇਦਾ ਵੀਡੀਓ ਪਈਆਂ
ਛਕਿਆ
ਮੈਂ ਤਾਂ ਸਪੋਕਸਮੈਨ ਅਦਾਰੇ ਨੂੰ ਬੇਨਤੀ ਕਰਦਾ, ਦੇਖੋ ਅਸੀਂ ਵੀ ਹਮੇਸ਼ਾ ਕਿਸਾਨ ਆਗੂ ਆ, ਇਹ ਸਮਾਜ ਸੇਵੀ ਸੰਸਥਾਵਾਂ ਆ, ਅਸੀਂ ਵੀ ਹਮੇਸ਼ਾ ਚੈਨਲਾਂ ਦੇ ਨਾਲ ਸਾਡੇ ਸੰਪਰਕ ਦੇ ਵਿੱਚ ਰਹਿੰਦੇ ਆ, ਸਾਡੇ ਦੇਸ਼ ਵਿਦੇਸ਼ ਤੱਕ ਖਬਰ ਪਹੁੰਚਾਉਂਦੇ ਆ, ਪਰ ਇਹੋ ਜਿਹੀ ਨੈਗੇਟਿਵਿਟੀ ਵਾਲੀ ਜਿਹੜੀ ਖਬਰ ਪਹੁੰਚਾਈ ਉਹ ਸਾਡੇ ਮਨਾਂ ਨੂੰ ਭਾਈ ਠੇਸ ਪਹੁੰਚੀ ਹੈ, ਉਹ ਸਾਡੇ ਹਿਰਦੇ ਬਲੂੰਦਰੇ ਗਏ ਆ।
ਸਾਰੀਆਂ।
ਇਹ ਉਹ ਇਨਸਾਨ ਆ, ਇਨਸਾਨ ਕਹੂੰਗਾ ਮੈਂ, ਮਨੁੱਖ ਨਹੀਂ ਕਹੂੰਗਾ, ਇਹ ਉਹ ਇਨਸਾਨ ਆ ਜਿਨ੍ਹਾਂ ਨੇ ਆ ਮਹੀਨੇ ਤੋਂ ਘਰਾਂ ਦੇ ਵਿੱਚ ਜਾ ਕੇ ਨਹੀਂ ਦੇਖਿਆ। ਇਹਨਾਂ ਦੀਆਂ ਛੋਟੀ ਬੇਟੀ ਦਾ ਜਨਮ ਦਿਨ ਸੀ, ਇਹਨਾਂ ਨੇ ਜਨਮ ਦਿਨ ਮਨਾ ਕੇ ਨਹੀਂ ਦੇਖਿਆ ਔਰ ਇਹਨਾਂ ਨੇ ਆਪਣੇ ਘਰ ਵੱਲ ਤੱਕ ਕੇ ਨਹੀਂ ਦੇਖਿਆ। ਕੌਣ ਇਹਨਾਂ ਦੇ ਉੱਪਰ ਉਂਗਲੀ ਖੜੀ ਕਰੂਗਾ? ਨਿਰਸਵਾਰਥ ਸੇਵਾ ਕਰ ਰਹੀ ਇਹਨਾਂ ਦੀ ਟੀਮ। ਔਰ ਅੱਜ ਇਹ ਇਹ ਸਿਰਫ ਦੋ ਜਾਂ ਢਾਈ ਘੰਟਿਆਂ ਦੀ ਵੇਟ ਕਰਨ ਤੋਂ ਇਲਾਵਾ ਇਹਨਾਂ ਕੋਲ ਖੜੇ ਨਹੀਂ ਹੋਇਆ। ਇੱਕ ਚੰਦ ਕੁ ਟਾਈਮ ਆਪਣੇ ਵਾਸਤੇ, ਫੋਟੋ ਸ਼ੂਟ ਵਾਸਤੇ, ਮੈਂ ਕਹੂੰਗਾ ਅੰਦਰ ਜਾਣ ਵਾਸਤੇ ਪੂਰੀ ਸੰਸਥਾ ਦੇ ਉੱਪਰ ਸਵਾਲ ਇਹਨਾਂ ਨੇ ਖੜੇ ਕਰ ਦਿੱਤੇ ਆ। ਅੱਜ ਮੈਂ ਉਹ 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 ਮੰਜ਼ਰ ਦੇਖ ਰਿਹਾ, ਉਹ ਸਮਾਂ ਦੇਖ ਰਿਹਾ ਵੀਹ ਸੌ ਵੀਹ ਵਾਲਾ। ਉਸ ਵੇਲੇ ਵੀ ਸਾਰੇ ਕਲਾਕਾਰ ਵੀਰ, ਗੀਤਕਾਰ ਵੀਰ, ਸਾਰੀ ਫਿਲਮ ਇੰਡਸਟਰੀ ਉਸ ਵੇਲੇ ਵੀ ਮੈਦਾਨ ਚ ਆਈ ਸੀ। ਅੱਜ ਉਹ ਹਾਲਾਤ ਹੋ ਗਏ, ਅੱਜ ਸਾਰੀ ਫਿਲਮ ਇੰਡਸਟਰੀ, ਗੀਤਕਾਰ, ਕਲਾਕਾਰ ਸਭ ਆ ਰਹੇ ਆ ਤੇ ਆਉਣਾ ਵੀਰ ਦੇ ਕੋਲ ਹੀ ਆ, ਹੋਰ ਕਿਸੇ ਦੀਆਂ ਕਿਸ਼ਤੀਆਂ ਹੈ ਨਹੀਂ। ਜੇ ਉਹ ਮਾਣ ਨਾਲ ਆਉਂਦੇ ਆ ਤੇ ਪਿੰਡਾਂ ਦੇ ਪਿੰਡ ਅਡਾਪਟ ਵੀ ਕਰਦੇ ਆ, ਪਿੰਡਾਂ ਦੇ ਪਿੰਡਾਂ ਨੂੰ ਲੱਖਾਂ ਰੁਪਈਆ ਵੀ ਦੇ ਕੇ ਜਾਂਦੇ ਆ। ਆ ਸਰਕਾਰਾਂ ਤੋਂ ਕੁਝ ਨਹੀਂ ਹੋਣਾ, ਤੁਸੀਂ ਦੇਖ ਲਿਓ, ਇਹਨਾਂ ਤੋਂ ਆ ਮੁਆਵਜ਼ੇ ਵੀ ਨਹੀਂ ਦੇ ਹੋਣੇ। ਤੋਂ ਇਹਨਾਂ ਸੰਸਥਾਵਾਂ ਨੇ ਕੰਮ ਕਰਨਾ ਹੈ।
ਭਾਜੀ ਉਹਨੇ ਗਿਆ ਪਿੰਡ ਦੇ, ਉਹ ਪਿੰਡ ਦੇ ਵਿੱਚ ਗਿਆ, ਪਿੰਡ ਦੇ ਨਾ ਵਿਚਾਰੇ ਇੰਨੇ ਮ- ਅਹ ਜਿਹਦੇ ਹੁਣ ਭਾਜੀ ਪਿੰਡ 'ਚ ਪਾਣੀ ਵੜਿਆ ਵਾ ਘਰ, ਅਗਲੇ ਹਾਲਾਤ ਇੰਨੇ ਮਾੜੇ, ਜਦੋਂ ਉਹ ਗਿਆ ਇੰਨੇ ਖੁਸ਼ ਹੋਏ ਉੱਥੇ, ਮਤਲਬ ਦੋ ਢਾਈ ਤਿੰਨ ਘੰਟੇ ਨਾ ਉਹ- ਉਹਨਾਂ ਨੂੰ ਯਾਰ ਕਿਹਦੇ ਸੁਪਨਾ ਵੀ ਉਹ ਇਹ ਲੱਗੇ ਸਾਡੇ ਪਿੰਡ 'ਚ ਗੁਲਾਬ ਸਿੱਧੂ ਆ ਵੀ, ਮਤਲਬ ਉਹਨਾਂ ਦੇ ਚਿਹਰੇ ਤੇ ਖੁਸ਼ੀ ਹੋਈ ਹੈ।
ਨਹੀਂ, ਉਹ ਹੁੰਦਾ ਹੀ ਆ ਇਹ ਤਾਂ। ਹਾਂ,
ਜੇ ਬੰਦਿਆਂ ਨੂੰ ਜਿਹੜੇ ਜੇ ਹਾਂ ਜਿਹੜੇ ਯਾਰ ਜਿਹਦੇ ਖੁਸ਼ੀ ਚਿਹਰਿਆਂ ਤੇ ਦੇਖੋ, ਜਿਹੜੇ ਵਿਚਾਰੇ ਅੰਦਰ ਬੈਠੇ ਹੋ ਉਹਨਾਂ ਚਿਹਰਿਆਂ ਤੇ ਖੁਸ਼ੀ ਲਿਆਉਣੀ ਕਿੱਦਾਂ?
ਇੱਕ ਐਨਰਜੀ ਮਿਲਦੀ ਆ ਯਾਰ। ਉਹ ਲੋਕ ਜਿਹੜੇ ਇਸ ਵੇਲੇ ਪੀੜਾ ਦੇ ਵਿੱਚ ਆ, ਜਿਹੜੇ ਹਾਂ
ਇਹ ਦੇਖੋ, ਇਹ ਨਹੀਂ ਵੀ ਅਸੀਂ ਨੈਗੇਟਿਵਿਟੀ ਮਿੰਟ 'ਚ ਹੀ ਲਿਆ ਕੇ ਫੈਲਾਰ ਦਿੱਤੀ।
ਦੇਖੋ, ਜਿਹੜੀ ਸੈਲੀਬ੍ਰਿਟੀ ਹੁੰਦੀ ਆ ਨਾ, ਉਹ ਲੋਕਾਂ ਦੇ ਖਿੱਚ ਦਾ ਕਾਰਨ ਬਣਦੀ ਆ।
ਹਾਂ,
ਉਹਨੂੰ ਦੇਖ ਕੇ ਲੋਕ ਵੀ ਦਾਨ ਕਰਦੇ ਆ, ਮਦਦ ਕਰਦੇ ਆ। ਪਰ ਜੇਕਰ ਅਸੀਂ ਇੱਕ ਹੀ ਪੱਖ ਦੇਖ ਕੇ ਤੁਰਾਂਗੇ, ਫਿਰ ਨਾ ਸੰਸਥਾਵਾਂ ਚੱਲਦੀਆਂ, ਨਾ ਜਥੇਬੰਦੀਆਂ ਚੱਲਦੀਆਂ, ਤਾਂ ਨਾ ਜਿਹੜੇ ਉਹ ਦਾਨ ਕਰਨੇ ਵਾਲੇ ਲੋਕ, ਉੱਥੇ ਕਿਤੇ ਨਾ ਕਿਤੇ ਨੈਗੇਟਿਵਿਟੀ ਆਊਗੀ। ਸੋ ਕੋਈ ਗੱਲ ਨਹੀਂ ਮਨਜੋਤ ਵੀਰ, ਮਹਾਰਾਜ ਨੇ ਹਮੇਸ਼ਾ ਚੜ੍ਹਦੀ ਕਲਾ ਹੀ ਰੱਖੀ ਆ ਤੇ ਜਥੇਬੰਦੀ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੂਗੀ।
ਉਹ ਨਹੀਂ ਭਾਜੀ, ਉਹ ਰਹਿਣੀ
ਕੋਈ ਗੱਲ ਨਹੀਂ, ਟਿੱਪਾ ਟਿੱਪਣੀਆਂ ਉਹੀ ਕਰਦੇ ਹੁੰਦੇ ਜਿਨ੍ਹਾਂ ਨੂੰ ਕੁਝ ਹੁੰਦਾ ਨਹੀਂਗਾ। ਉਹੀ ਘਰਾਂ 'ਚ ਬੈਠ ਕੇ ਸੋਸ਼ਲ ਮੀਡੀਆ ਤੇ ਵਿਹਲੇ ਲੋਕ ਕਰਦੇ। ਜਿਹੜੇ ਸੇਵਾ ਕਰਦੇ ਆ, ਜਿਹੜੇ ਦਾਨ ਦੇ ਕੇ ਜਾਂਦੇ ਆ, ਜਿਹੜੇ ਰਾਸ਼ਨ ਦੇ ਕੇ ਜਾਂਦੇ ਆ, ਉਹ ਕਦੀ ਟਿੱਪਾ ਟਿੱਪਣੀ ਨਹੀਂ ਕਰਦੇ।
ਨਹੀਂ।
ਇਹ ਚੰਦ ਕ ਸਮੇਂ ਲਈ, ਚੰਦ ਕ ਹਾਂ
ਇਹ ਭਾਜੀ ਪੱਚੀ ਦਿਨ ਦੇ ਵਿੱਚ ਨਾ ਸਾਨੂੰ ਜੋ ਦੇਖਣ ਨੂੰ ਅਸੀਂ ਜੋ ਮਿਲਿਆ ਵੋਟਾਂ ਦੇ ਵਿੱਚ, ਇੱਕ ਇਹੀ ਦੌੜ ਲੱਗੀ ਹੋਆ ਵੀ ਅਸੀਂ ਵੋਟਾਂ 'ਚ ਕਿਸ ਤਰ੍ਹਾਂ ਬਹਿ ਜਾਈਏ।
ਹਾਂ ਫੋਟੋ ਸ਼ੂਟ ਕਰਾ ਲਈਏ ਬਸ।
ਪੱਤਰਕਾਰਾਂ ਨੂੰ ਇਹ ਦੌੜ ਲੱਗੀ ਆ ਵੀ ਅਸੀਂ ਵਿੱਚ ਬਹਿ ਕੇ ਕਿਸੇ ਨਾ ਕਿਸੇ ਤਰ੍ਹਾਂ ਇੰਟਰਵਿਊ ਕਰਕੇ ਕੰਟੈਂਟ ਕੱਢ ਲਈਏ, ਬਸ ਆਹ ਰੌਲਾ।
ਹਾਂ,
ਇਹਨਾਂ ਨੂੰ ਕੋਈ ਮਤਲਬ ਨਹੀਂ ਕਿਸੇ ਨਾਲ, ਕਿਸੇ ਨਾਲ ਕੋਈ ਮਤਲਬ ਨਹੀਂ ਫਲੱਡਾਂ ਦੇ ਨਾਲ ਕੋਈ ਕਿਸੇ ਨਾਲ।
ਟੀ ਆਰ ਪੀ ਵਧਾ ਲਈਏ ਆਪਣੀ।
ਇਹੀ ਰੋਜ਼ਾਨਾ ਸਪੋਕਸਮੈਨ ਆ ਜਿਹਨੇ ਸਾਡੀਆਂ ਵੀਡੀਓ ਪਹਿਲਾਂ ਚਲਾ ਚਲਾ ਮਿਲੀਅਨ ਮਿਲੀਅਨ ਵਿਊ ਲਿਆ ਪਹਿਲੀਆਂ ਚੱਲੀਆਂ, ਇਹ ਉਹਨਾਂ ਨੂੰ ਪਤਾ ਲੱਗਾ ਨਾ ਵੀ ਸੰਸਥਾ ਕੀ ਕੰਮ ਕਰ ਰਹੀ।
ਪਤਾ ਉਹਨਾਂ ਨੂੰ ਪਤਾ ਨਹੀਂ ਲੱਗਾ ਫਿਰ। ਹੂੰ
ਪਰ ਉਦਣ ਕੀ ਆ, ਇੱਕ ਪੱਤਰਕਾਰ ਨੇ ਪ੍ਰੋਪੋਗੰਡਾ ਕੀਤਾ ਵੀ ਮੈਨੂੰ ਵੋਟ 'ਚ ਨਹੀਂ ਬਿਠਾ ਲਿਆ, ਬਸ ਰੌਲਾ ਇੰਨਾ ਰੌਲਾ ਸੀ।
ਬਸ ਰੌਲਾ ਇੰਨਾ ਹੀ ਸੀਗਾ, ਹੋਰ ਰੌਲਾ ਕੋਈ ਨਹੀਂ ਸੀਗਾ।
ਉਹਨੇ ਉਹ ਸਾਰੀ ਪ੍ਰੋਪੋਗੰਡਾ ਉੱਥੇ ਰਲਵਾਇਆ।
ਪੰਜਾਬੀ ਜਾਣਦੇ ਆ, ਗਰਾਊਂਡ ਤੇ ਜੋ ਕੰਮ ਕਰਦਾ ਆ ਉਹ ਵੀ ਪੰਜਾਬੀ ਦੇਖਦੇ ਆ, ਜੋ ਫੋਟੋ ਸ਼ੂਟ ਕਰਾਉਂਦਾ ਉਹ ਵੀ ਪੰਜਾਬੀ ਦੇਖਦੇ ਆ। ਸਾਰਾ ਪੰਜਾਬ ਹੁਣ ਉਹ ਅੱਗੇ ਵਾਲਾ ਪੰਜਾਬ ਨਹੀਂ ਰਿਹਾ ਮਨਜੋਤ ਵੀਰੇ। ਉਹ ਜੱਜ ਕਰਦੇ ਆ, ਉਹ ਪਤਾ ਕਰਦੇ ਆ ਵੀ ਕੌਣ ਕਰ ਰਿਹਾ, ਕੌਣ ਨਹੀਂ ਕਰ ਰਿਹਾ।
ਬਿਲਕੁਲ ਪਤਾ ਲੱਗਾ
ਕੋਈ ਨਹੀਂ, ਮਹਾਰਾਜ ਹਮੇਸ਼ਾ ਸਾਰੀ ਸੰਸਥਾ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੁਸੀਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋ, ਤੁਹਾਡੀ ਸੰਸਥਾ ਤਰੱਕੀ ਕਰੇ, ਤੁਹਾਨੂੰ ਮਹਾਰਾਜ ਤੰਦਰੁਸਤੀਆਂ ਦੇਵੇ ਤੇ ਤੁਸੀਂ ਪੰਜਾਬ ਦੇ ਹੱਕ ਦੇ ਵਿੱਚ ਜਿਹੜਾ ਆ ਹਮੇਸ਼ਾ ਖੜੇ ਹੋ।
ਸਾਰੀ ਟੀਮ ਸਵੇਰ ਦੀ ਭਾਜੀ, ਜਿੰਨੀ ਟੀਮ ਆ ਨਾ, ਮੂੰਹ ਇੰਨੇ ਇੰਨੇ ਹੋ ਗਏ ਸਾਰਿਆਂ ਦੇ ਹਨਾ।
ਉਹ ਕੋਈ ਗੱਲ ਨਹੀਂ ਯਾਰ,
ਪਰ ਉਹ ਇਹੋ ਜਿਹੇ ਚਵਲ ਨੇ ਚਲੋ ਕੀਤੀ, ਮੈਂ ਹੁਣ ਕੀ ਉਹਨੂੰ ਕਵਾਂ, ਸਾਰੇ ਜਿਹੜੇ ਰਲ ਮਿਲ ਕੇ ਜੋ ਕੀਤੀ, ਪਰ ਉਹਨਾਂ ਨੇ ਇਹ ਨਹੀਂ ਦੇਖਿਆ ਵੀ ਯਾਰ ਇਹਨਾਂ ਦੀ ਮਿਹਨਤ ਕੀ ਹੈ। ਮੈਂ ਨਾ ਚਲੋ ਮੇਰੇ ਮੁੰਡਿਆਂ ਨੂੰ ਪੁੱਛ ਕੇ ਦੇਖੋ, ਸਾਰਿਆਂ ਦੇ ਮੂੰਹ ਨਿੱਕੇ ਨਿੱਕੇ ਹੋ ਗਏ ਯਾਰ ਇਹ ਕੀ ਹਨਾ,
ਇਹ ਤਾਂ ਹੁੰਦਾ ਹੀ ਆ। ਜਿਹੜੇ ਸੇਵਾ ਕਰਨੇ ਵਾਲੇ ਆ,
ਹੌਸਲਾ ਟੁੱਟਦਾ ਜੀ।
ਹੌਸਲਾ ਟੁੱਟਦਾ ਯਾਰ।
ਸਾਰੀ ਦਿਹਾੜੀ ਉਹਨਾਂ ਦੇ ਪੈਰ ਛਿੱਲ ਹੋ ਗਏ। ਦੇਖੋ ਪੈਰਾਂ ਵੱਲ ਛਾਲੇ ਪਏ ਹੋਏ ਆ, ਪੈਰਾਂ ਦੇ ਵਿੱਚ ਚੀਰੇ ਲੱਗੇ ਹੋਏ ਆ, ਖਿੱਚ ਖਿੱਚ ਕੇ ਕਿਸ਼ਤੀਆਂ ਖੜਦੇ ਆ।
ਭਾਜੀ ਛਾਲੇ ਪਏ ਆ ਜੀ।
ਅੱਜ ਵੀ
ਭਾਜੀ ਬਾਈਵਾਂ ਬਾਈਵਾਂ ਦਿਨ ਆ ਜੀ ਅੱਜ, ਬਾਈਵਾਂ ਦਿਨ। ਕਹਿਣ ਨੂੰ ਹੁੰਦਾ ਜੀ, ਇੱਕ ਦਿਨ ਘਰੋਂ ਨਿਕਲ ਕੇ ਦੇਖੋ ਦੋ ਦਿਨ ਦੀ।
ਪਤਾ ਫੇਰ ਲੱਗਦਾ ਆ। ਇੱਥੇ ਕਮੈਂਟ ਕਰਨੇ ਸੌਖੇ ਆ, ਕਿਸੇ ਦੀ ਨਿੰਦਿਆ ਕਰਨੀ ਸੌਖੀ ਆ, ਤੇ ਇੱਥੇ ਤੁਸੀਂ ਚਲੋ ਹੁਣ ਅਸੀਂ ਕੁਛ ਨਹੀਂ ਕਹਿਣਾ, ਮਹਾਰਾਜ ਭਲੀ ਕਰੇ ਉਹਨਾਂ ਨੂੰ ਵੀ, ਉਹਨਾਂ ਨੂੰ ਵੀ ਸਮੱਤ ਬਖਸ਼ੇ। ਅਸੀਂ ਕਹਿੰਦੇ ਪੰਜਾਬ ਬਚਾਓ, ਆਪਣਾ ਦੇਸ਼ ਬਚਾਓ, ਆਪਣੀ ਕੌਮ ਬਚਾਓ। ਮਹਾਰਾਜ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।